ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੇਖ ਦੇਖ ਸਿਕੰਦਰਾ।
ਹਾਂਜੀ ਬਾਈ ਜੀ।
ਤੇ ਬਾਈ ਗੋਭੀ ਦੀ ਲੱਗ ਰਹੇ ਗੋਡੀ ਕਰਨ। 10 ਕੁ ਦਿਨਾਂ ਨੂੰ ਨਾ ਗੋਭੀ ਤੁਹਾਨੂੰ ਵਧੀਆ ਤਾਜ਼ੀ ਗੋਭੀ ਤੇ ਆਪਣਾ ਫਾਟਕਾਂ ਕੋਲੇ ਮਿਲਿਆ ਕਰੂਗੀ ਬਾਈ। ਫਾਟਕਾਂ ਕੋਲੇ ਖੜਿਆ ਕਰਾਂਗੇ ਮੈਂ ਤੇ ਸਿਕੰਦਰ।
ਅੱਜ ਤੋਂ 10 ਦਿਨਾਂ ਨੂੰ ਬਾਈ।
10 ਦਿਨਾਂ ਨੂੰ ਨਾ ਫੁੱਲ ਆ ਜਾਣਗੇ ਵਧੀਆ ਤੇ ਗਾਜਰ ਹੋਊਗੀ ਸਟਾਰਟ, ਹਜੇ ਘੱਟੋ ਘੱਟ ਇਹਨੂੰ ਮਹੀਨਾ ਲੱਗ ਜੂ, ਪਰ ਫੁੱਲ ਗੋਭੀ ਪਹਿਲਾਂ ਤਿਆਰ ਹੋ ਜਾਊਗੀ, ਸਾਗ ਤਿਆਰ ਹੋ ਜਾਊਗਾ, ਮੇਥਾ ਮੇਥੀ ਇਹ ਚੀਜ਼ਾਂ ਸਾਰੀਆਂ ਤਿਆਰ ਹੋ ਜਾਣਗੀਆਂ ਬਾਈ। ਮੂਲੀ ਤਿਆਰ ਹੋ ਜਾਊਗੀ, ਚੁਕੰਦਰ ਵੀ ਥੋੜ੍ਹਾ ਜਿਹਾ ਇਹਦੇ ਨਾਲ ਹੀ ਸ਼ਾਇਦ ਤਿਆਰ ਹੋ ਜਾਣਾ ਚੁਕੰਦਰ ਵੀ। ਤੇ ਹਾਂ, ਹਿੰਮਤ ਕਰਾਂਗੇ ਪੂਰੀ ਤੇ ਤੁਹਾਨੂੰ ਸਾਫ ਸੁਥਰਾ ਵਧੀਆ ਮੰਨ ਲਓ ਸਬਜ਼ੀ ਖਵਾਉਣਗੀ।
ਕਰਾਂਗੇ ਬਾਈ ਹਿੰਮਤ ਪੂਰੀ ਹੈ।
ਜਾਂ ਸਬਜ਼ੀ ਤੇ ਹਜੇ ਤੱਕ ਆਪਾਂ ਨੇ ਸਪਰੇਅ ਨਹੀਂ ਕਰੀ ਬਾਈ ਜੀ, ਸਪਰੇਅ ਬਿਨਾਂ ਰੇ ਸਪਰੇਅ ਹਜੇ ਤੱਕ ਕੋਈ ਸਪਰੇਅ ਨਹੀਂ, ਕਿਉਂਕਿ ਨਾ ਕੋਈ ਕੀੜਾ ਲੱਗਿਆ, ਨਾ ਕੋਈ ਲੈਣਾ ਦੇਣਾ, ਕੁਛ ਨਹੀਂ ਲੱਗਿਆ।
ਬਿਨਾਂ ਰੇ ਸਪਰੇਅ ਵਾਲੀ ਹੈ ਬਾਈ।
ਗੋਡੀ ਪਹਿਲੀ ਕਰਨ ਲੱਗੇ ਆ ਤੁਹਾਨੂੰ। ਸਬਜ਼ੀ ਗੋਭੀ ਵਧੀਆ ਹੋ ਰਹੀ ਹੈ ਵਾਹਿਗੁਰੂ ਦੀ ਕਿਰਪਾ ਨਾਲ। ਕੋਈ ਇਹਦੇ ਵਿੱਚ ਜੀਰੀ ਵਾਲਾ ਕੱਲਾ ਜੀਰੀ ਵਾਲਾ ਵਾਹਣ ਤਾਂ ਨਾ ਇਹਦੇ DAP ਦੀ ਐਤਕੀ ਮਿਲੀ ਨਹੀਂ ਤੇ ਨਾ DAP ਕੁਛ ਨਹੀਂ ਪਾਇਆ ਇਹਦੇ ਵਿੱਚ। ਬਸ ਬਾਈ ਸਲਫਰ ਜ਼ਰੂਰ ਪਾਇਆ ਪਾਣੀ ਤੋਂ, ਉਹ ਵੀ ਪਾਣੀ ਪੀਣ ਵਾਸਤੇ ਵਾ। ਨਹੀਂ ਇਹਦੇ ਵਿੱਚ ਕੋਈ ਇਹੋ ਜਿਹੀ ਸ਼ੈ ਨਹੀਂ ਹੈਗੀ ਵੀ ਜਿਹੜੀ ਕੋਈ ਸਰੀਰ ਨੂੰ ਨੁਕਸਾਨ ਕਰੇ। ਆਪਾਂ ਬੈਠਿਆ ਕਰਾਂਗੇ, ਮੰਨ ਲਓ ਤੁਹਾਨੂੰ ਜਿੱਦਾਂ ਗੋਭੀ ਪਹਿਲੇ ਦਿਨ ਲਿਆਂਦੀ ਨਾ, ਉੱਦਾਂ ਤੁਹਾਨੂੰ ਦੱਸਾਂਗੇ ਵੀ ਕਿੱਥੇ ਫਾਟਕਾਂ ਕੋਲੇ, ਉਰਲੇ ਫਾਟਕ ਜਾਂ ਫਾਟਕ ਤੋਂ ਉਰਲੇ ਪਾਰ ਜਾਂ ਪਰਲੇ ਪਾਰ, ਠੀਕ ਹੈ ਜੀ। ਤੇ ਜਿੱਦਾਂ ਆ ਗਈ ਫਿਰ ਉੱਦਾਂ ਬੇਨਤੀ ਕਰਾਂਗੇ ਸਾਰਿਆਂ ਨੂੰ ਵੀ ਅੱਜ ਗੋਭੀ ਬਾਈ ਸਟਾਰਟ ਹੈ, ਤਾਜ਼ੀ ਗੋਭੀ, ਵਧੀਆ ਫਰੈਸ਼ ਗੋਭੀ ਸਵੇਰੀ ਖੇਤ ਤੋਂ ਵੱਢ ਕੇ ਲੈ ਜਾ ਕਰਾਂਗੇ। ਤੇ ਕੋਈ ਨੇ ਵੀ ਆਥਣੇ ਤਾਂ ਵੱਢ ਕੇ ਆਪਾਂ ਸਵੇਰੇ ਵੇਚ ਆਵਾਂਗੇ, ਨਾ ਨਾ ਤੜਕੀ ਜਮਾਂ ਤਾਜ਼ੀ ਫਰੈਸ਼ ਵਧੀਆ ਐਨ ਜਮਾਂ।
ਤਾਜ਼ੀ ਲਿਆ ਕਰਾਂਗੇ ਬਾਈ।
ਕੇਰਾਂ ਸਬਜ਼ੀ ਖਾ ਕੇ ਦੇਖਿਓ, ਜੇ ਪਸੰਦ ਆ ਗਈ ਤਾਂ ਲੈ ਜਾਇਆ ਕਰੀਓ ਦੁਬਾਰੋਂ, ਨਹੀਂ ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ। ਅੱਜ ਕੱਲ੍ਹ ਗੋਭੀ ਦੂਜੇ ਦਿਨ ਕਾਲੀ ਹੋ ਜਾਂਦੀ ਹੈ, ਇਹ ਉਹ ਗੋਭੀ ਨਹੀਂ ਹੈਗੀ, ਇਹ ਵਧੀਆ ਸ਼ੁੱਧ ਨਹਿਰ ਦੇ ਪਾਣੀ ਦੀ ਹੈ ਦੇਖੋ, ਠੀਕ ਹੈ ਜੀ। ਆਹ ਸਾਹਮਣੇ ਨਹਿਰ ਹੈ, 2-3 ਕਿੱਲਿਆਂ ਦੇ ਆਪਣੇ ਪਾਣੀ ਆਉਂਦਾ ਪੂਰਾ ਵਧੀਆ ਨਹਿਰ ਦਾ। ਨਹਿਰ ਦੇ ਪਾਣੀ ਨਾਲੇ ਗੋਭੀ ਤਿਆਰ ਕਰਾਂਗੇ ਆਪਾਂ। ਮੋਟਰਾਂ ਦਾ ਪਾਣੀ ਆਪਣਾ ਸ਼ੁੱਧ ਹੈ, ਵਧੀਆ ਐਨ ਪੂਰਾ ਟੌਪ ਦਾ। ਤੇ ਬਾਈ ਜੀ ਬੇਨਤੀ ਆ ਸਾਰਿਆਂ ਨੂੰ, ਜਿੱਦਾਂ ਗੋਭੀ ਮੰਨ ਲਓ ਸਟਾਰਟ ਹੋ ਗਈ ਉੱਦਾਂ ਤੁਹਾਨੂੰ ਜ਼ਰੂਰ ਆ, ਠੀਕ ਹੈ, ਇੱਕ ਦਿਨ ਪਹਿਲਾਂ ਦੱਸਾਂਗੇ ਤੁਹਾਨੂੰ ਵੀ ਫਲਾਣੀ ਟਾਈਮ ਖੜ੍ਹੇ ਆ ਭਾਈ। ਜਿਹਨੇ ਕੋਈ ਤਾਜ਼ੀ ਗੋਭੀ ਖਾਣੀ ਹੈ ਵਧੀਆ ਸ਼ੁੱਧ ਪਾਣੀ ਦੀ, ਸਰੀਰ ਆਪਦਾ ਮੰਨ ਲਓ ਕੋਈ ਇਹ ਮਾੜੇ ਪਾਣੀ ਵਾਲੀਆਂ ਸਬਜ਼ੀਆਂ ਤੋਂ ਬਚਾਉਣਾ ਹੈ, ਠੀਕ ਹੈ, ਤੇ ਉਹ ਅਸੀਂ ਕਰਾਂਗੇ ਬੇਨਤੀ ਤੇ ਜ਼ਰੂਰ ਸਾਨੂੰ ਮਿਲਿਓ ਵੀਰ ਬਣ ਕੇ, ਆਪਦਾ ਗੋਭੀ ਚੰਗੀ ਵਧੀਆ ਸਾਫ਼ ਸੁਥਰੀ ਲੈ ਜਾਇਆ ਕਰੋ, ਕਿਉਂ ਤੁਸੀਂ ਨੇ ਊਂ ਵੀ ਲੈਣੀ ਤੇ ਚੰਗੀ ਵੀ ਲੈਣੀ। ਜੇ ਕਿਸੇ ਨੂੰ ਕੋਈ ਸ਼ੰਕ ਹੈ ਤਾਂ ਆਪਣਾ ਖੇਤ ਆ ਕੇ ਦੇਖ ਸਕਦਾ, ਆਪਣਾ ਧਨਪੁਰ ਟਰਾਈ ਲੈ ਸਕਦਾ, ਧਨਪੁਰਾ ਰੋਡ 'ਤੇ ਆਪਣਾ ਬਾਈ ਖੇਤ ਹੈ, ਠੀਕ ਹੈ ਜੀ।
ਟਰਾਈ ਲੈ ਸਕਦਾ ਬਾਈ।
ਗਾਜਰਾਂ ਤੁਹਾਨੂੰ ਸਾਫ਼ ਸੁਥਰੀਆਂ ਗਾਜਰਾਂ ਵਧੀਆ ਟੌਪ ਦੀਆਂ ਮਿਲਣਗੀਆਂ, ਐਨ ਟੌਪ ਦੀਆਂ ਗਾਜਰਾਂ ਤੁਹਾਨੂੰ ਤਿਆਰ ਕਰਕੇ ਵਧੀਆ ਦੇਵਾਂਗੇ। ਪਹਿਲੀ ਵਾਰੀ ਸਬਜ਼ੀ ਲਾਈ ਹੈ ਬਾਈ ਮੈਂ, ਤੇ ਮੈਨੂੰ ਐ ਸੀ ਮੈਂ ਸਿਆਲ 'ਚ ਵਿਹਲੇ ਕੀ ਕਰਾਂਗੇ, ਚੱਲ ਅੱਧਾ ਪੌਣਾ ਕਿੱਲਾ ਸਬਜ਼ੀ ਦਾ ਲਾ ਕੇ ਬਹਿ ਜਾ ਕਰਾਂਗੇ, ਟਾਈਮ ਪਾਸ ਹੋ ਜਾਇਆ ਕਰੂਗਾ, ਹੈ ਨਾ। ਤੇ ਕੰਮ ਤਾਂ ਹੋਰ ਵੀ ਬਹੁਤ ਸੀ ਬਾਈ, ਪਰ ਮੈਂ ਚੱਲ ਇੰਨੇ 5-4 ਮਹੀਨੇ ਟਪਾ ਦਿੰਦੇ ਆ, ਹਨਾ, ਇਹ ਗੋਭੀ ਨਾਲ ਟੱਪ ਜਾਣਗੇ ਤੇ ਟਾਈਮ ਪਾਸ ਹੋ ਜਾਇਆ ਕਰੂਗਾ। ਕੰਮ ਤਾਂ ਬਾਈ ਹੋਰ ਵੀ ਬਹੁਤ ਇੱਕ ਵੱਡਾ ਕਰਨਾ ਹੈ ਹਜੇ, ਤੁਹਾਨੂੰ ਫੇਰ ਦੱਸਾਂਗੇ ਕਦੇ, ਜਿੱਦੇ ਕਰਤਾ ਉਦੋਂ ਹੀ ਦੱਸਾਂਗੇ ਵੀ ਭਚੱਕ ਭਾਈ ਆਹ ਕੰਮ ਕਰਤਾ ਸੀ ਨੇ। ਤੇ ਉਹਦਾ ਲਾਭ ਤਾਂ ਨਹੀਂ ਖੈਰ ਕਿਸੇ ਨੂੰ ਮਿਲਣਾ, ਪਰ ਦੱਸਾਂਗੇ ਜ਼ਰੂਰ। ਦੱਸਾਂਗੇ ਜ਼ਰੂਰ ਬਾਈ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਾਈ ਰਾਮ ਰਾਮ, ਮੇਰੇ ਹਿੰਦੂ ਭਰਾ ਨੇ ਤੇ ਮੁਸਲਮਾਨ ਭਰਾਵਾਂ ਨੂੰ ਸਲਾਮ ਵਾਲੇਕੁਮ।
ਸਲਾਮ ਅਲੈਕੁਮ।
ਠੀਕ ਹੈ ਜੀ, ਓਕੇ ਬਾਈ ਜੀ।